ਸਵਿਤਾ ਦੇਵੀ।
ਕੀ ਕਹਿਣਾ ਚਾਹੋਗੇ, ਕਿੰਨਾ ਕੁ ਨੁਕਸਾਨ ਤੁਹਾਡਾ ਹੈ ਤੇ ਕੀ ਨੁਕਸਾਨ ਤੁਹਾਡਾ ਇੱਥੇ ਹੋਇਆ?
ਨੁਕਸਾਨ ਮੇਰੇ ਪਿਓ ਨੇ ਹੀ ਦਿੱਤੀ ਦੀ ਮੈਨੂੰ ਇੱਕ ਦੁਕਾਨ ਭੈਣ ਨੂੰ ਤੇ ਇੱਕ ਮੈਨੂੰ, ਸਾਡੇ ਭਰਾਵਾਂ ਦੀ ਦੁਕਾਨਾਂ ਸੀ, ਜਾਇਦਾਦ ਸੀ ਸਾਰੀ ਰੁੜ ਗਈ ਉਹਨਾਂ ਦੀ। ਤੇ ਉਹਦੇ ਸਿਰ ਤੇ ਮੈਂ ਜੀਵੇ ਦੀ ਸੀ, ਰੋਟੀ ਦਾ ਗਰਾਹ ਖਾਏ ਦੇ ਮੁੰਡੇ ਨੂੰ ਮੈਂ ਦੁਕਾਨ ਤੇ ਕੰਮ ਪਾ ਕੇ ਦਿੱਤਾ ਸੀ, ਸਾਰਾ ਸਮਾਨ ਵੀ ਰੁੜ ਗਿਆ ਉਹਦਾ, ਕੁਛ ਨਹੀਂ ਬਚਿਆ ਵੀ। ਤੇ ਮਿਹਨਤ ਕਰਕੇ ਮੈਂ ਇੱਥੋਂ ਤੱਕ ਪੁੱਜੀ ਸੀ ਤੇ ਮੈਨੂੰ ਇਹੀ ਸਹਾਰਾ ਚਾਹੀਦਾ ਵੀ ਚਲੋ ਸਰਕਾਰ ਵੱਲੋਂ ਸਹਾਰਾ ਹੋਣਾ ਚਾਹੀਦਾ, ਕੋਈ ਮੰਗ ਦੇਣਾ ਚਾਹੀਦਾ ਉਹਨਾਂ ਨੂੰ ਕੁਛ। ਤੇ ਮੈਂ ਤਾਂ ਬੜੀ ਮੁਸ਼ਕਲ ਬੱਚੇ ਪਾਲੇ ਆਪਣੇ, ਧੀ ਤੇ ਪੁੱਤਰ ਪਾਲ ਕੇ ਇੱਥੋਂ ਤੱਕ ਪੁੱਜੀ ਸੀ। ਤੇ ਮੇਰੇ ਸਿਰ ਤੇ ਤੇ ਬੰਦਾ ਵੀ ਨਹੀਂ ਜਿਹਦੇ ਮੈਂ ਇੱਥੋਂ ਤੱਕ ਕਾਮਯਾਬ ਹੋਵਾਂ ਅੱਗੇ।
ਕੀ ਮੰਗ ਕਰਦੇ ਹੋ ਤੁਸੀਂ? ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਤੇ ਕੀ ਮੰਗ ਕਰਦੇ ਹੋ?
ਨੁਕਸਾਨ ਤੇ ਬਥੇਰਾ ਹੋਇਆ, ਦੋ ਦੁਕਾਨਾਂ ਦਾ ਨੁਕਸਾਨ ਹੋ ਗਿਆ, 60-70 ਹਜ਼ਾਰ ਰੁਪਇਆ ਨੁਕਸਾਨ ਹੋ ਹੀ ਗਿਆ, ਸਮਾਨ ਵੀ ਅੰਦਰ ਹੈਗਾ ਸੀ ਸਾਡਾ।
ਤੇ ਕੀ ਮੰਗ ਹੈਗੀ ਤੁਹਾਡੀ?
ਮੰਗ ਹੁਣ ਅਗਲੇ ਹੁਣ ਜੋ ਦੇਣਗੇ, ਹੁਣ ਸਾਨੂੰ ਤਾਂ ਮਨਜ਼ੂਰ ਆ ਸਭ ਕੁਛ। ਅਸੀਂ ਕੀ ਕਹਿ ਸਕਨੇ, ਕਿਸੇ ਅੱਗੇ ਜ਼ੋਰ ਥੋੜ੍ਹਾ ਆ।
ਕੀ ਨਾਮ ਆਪਣਾ?
ਸੰਸਾਰ ਚੰਦ ਜੀ।
ਤੇ ਅੱਡੇ ਦੇ ਵਿੱਚ ਇਸ ਸਮੇਂ ਖੜੇ ਹੋ, ਤੁਹਾਡੀਆਂ ਦੁਕਾਨਾਂ ਦੇਖਿਆ ਗਿਆ ਕਿ ਕਾਫੀ ਨੁਕਸਾਨ ਹੋਇਆ, ਕੀ ਕਹਿਣਾ ਚਾਹੋਗੇ?
ਸਾਡੀਆਂ ਦੁਕਾਨਾਂ ਜਿੰਨੀਆਂ ਹੈਗੀਆਂ ਸਾਰੀਆਂ ਰੁੜ ਗਈਆਂ। ਚਾਰ ਸਾਡੇ ਭਤੀਜੇ ਦੀਆਂ, ਲੱਕੀ ਦੀਆਂ ਦੁਕਾਨਾਂ ਤੇ ਇੱਕ ਦੋ ਸਾਡੀ ਸਿਸਟਰਾਂ ਦੀਆਂ ਦੁਕਾਨਾਂ ਸੀ ਜਿਹੜੇ ਪਾਪੇ ਨੇ ਦਿੱਤੀਆਂ ਹੋਈਆਂ ਸੀ, ਸਾਰੀਆਂ ਰੁੜ ਗਈਆਂ। ਇੱਕ ਆਪਣੇ ਕੋਲ ਦੁਕਾਨ ਸੀ, ਉਹ ਵੀ ਰੁੜ ਗਈ ਹੈ, ਇੱਕ ਉਹ ਵੇਚੀ ਦੀ, ਇੱਕ ਉਹ ਵੀ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਿਹੜੀ ਸਾਡੀ ਦੁਕਾਨਾਂ ਆ, ਜੋ ਸਮਾਨ ਸੀ ਉਹ ਰੁੜ ਗਿਆ। ਇਸ ਤੁਹਾਡੇ ਸਾਹਮਣੇ ਸਭ ਕੁਛ ਜੋ ਹੈਗਾ, ਇਹ ਮਿਲਣਾ ਚਾਹੀਦਾ। ਸਾਡੀਆਂ ਕੁੜੀਆਂ ਭੈਣਾਂ ਨੂੰ ਵੀ ਮਿਲਣਾ ਚਾਹੀਦਾ, ਜਿਨ੍ਹਾਂ ਦੀ ਦੁਕਾਨ ਇੱਕ ਇੱਕ ਦਿੱਤੀ ਸੀ ਮਾਂ ਪਿਓ ਨੇ। ਤੇ ਜਿਹੜੇ ਭਤੀਜੇ ਮੇਰੇ ਦੀਆਂ ਦੁਕਾਨਾਂ, ਲੱਕੀ ਕੁਮਾਰ, ਜੋਗਿੰਦਰਪਾਲ ਦਾ ਉਹ ਸੀ, ਮੈਂ ਇਹਦਾ ਚਾਚਾ, ਮੈਂ ਉਹਦਾ ਪਿਓ ਆ। ਉਹਦਾ ਸਾਥ, ਉਹਦੀ ਪੈਲੀ ਵੀ 3 ਕਿੱਲੇ ਸੀ, ਉਹ ਵੀ ਰੁੜ ਗਈ। ਇੱਧਰ ਪਿੱਛੇ 1.5 ਕਿੱਲਾ ਪੈਲੀ ਉਹਦੀ ਸੀ। ਫਿਰ ਕਿੱਲਾ 6 ਕਨਾਲ ਪੈਲੀ ਆਪਣੀ ਸੀ ਮੇਰੇ ਮੁੰਡੇ ਦੇ ਨਾਂ, ਉਹ ਵੀ ਰੁੜ ਗਈ ਆ। ਉਹ ਪਾਪੇ ਨੇ ਨਾਂ ਸਾਰੇ ਕੀਤੀ ਹੋਈ ਸੀ, ਸਭ ਰੁੜ ਗਈ ਆ। ਦੁਕਾਨਾਂ ਦੇ ਪਿੱਛੇ ਸਾਡੀ ਪੈਲੀ ਸੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਘੱਟੋ ਘੱਟ 30-40 ਲੱਖ ਤੋਂ ਉੱਪਰ ਕ੍ਰਾਸ ਹੋ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਹਾਂ ਸਾਨੂੰ ਜਿਹੜੀ ਪੈਲੀ ਦਾ ਮਿਲਣਾ ਚਾਹੀਦਾ ਖਰਚਾ ਜਿੰਨਾ ਹੋਇਆ, ਪੈਲੀ ਦੀ ਪੈਲੀ ਮਿਲਣੀ ਚਾਹੀਦੀ, ਦੁਕਾਨਾਂ ਦੇ ਮਾੜਾ ਮਾੜਾ ਦੁਕਾਨਾਂ 'ਚ ਜਗ੍ਹਾ ਮਿਲਣੀ ਚਾਹੀਦੀ ਕਿਤੇ ਕਿਤੇ, ਕੋਈ ਕੰਮ ਕਰ ਸਕੀਏ। ਇੱਕੋ ਦੁਕਾਨ ਆ ਸਾਡੇ ਕੋਲ, ਭਤੀਜੇ ਕੋਲ ਦੁਕਾਨ ਆ, ਉਹਦੇ ਸਿਰ ਤੇ ਕਿਰਾਇਆ ਲੈ ਕੇ ਰੋਟੀ ਖਾ ਕੇ ਗੁਜ਼ਾਰਾ ਕਰਦੇ ਪਏ ਸੀ ਤੇ ਉਹਦਾ ਪਿਓ ਸਿਰ ਤੇ ਨਹੀਂ ਹੈਗਾ ਤੇ ਉਹਦੀਆਂ ਦੁਕਾਨਾਂ ਵੀ ਟੁੱਟ ਗਈਆਂ ਸਾਰੀਆਂ।
ਸਤਪਾਲ ਸਿੰਘ ਜੀ।
ਤੁਹਾਡੀ ਦੁਕਾਨ ਸੀ ਇੱਥੇ ਕਿਰਾਏ ਤੇ?
ਹਾਂ, ਕਿਰਾਏ ਤੇ ਦੁਕਾਨਾਂ ਇਹ ਸਾਡੀਆਂ ਚਾਰ ਤਿੰਨ।
ਕੀ ਨੁਕਸਾਨ, ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ?
ਨੁਕਸਾਨ ਸਾਡਾ ਇਹ ਲੋਹਾ ਉਹਾਰਾ, ਇੱਕ ਮਸ਼ੀਨਾਂ ਰੁੜ ਗਈਆਂ ਨਾ, ਤੇ ਵੈਲਡਿੰਗ ਸੈੱਟਾਂ 'ਚ ਪਾਣੀ ਪੈ ਕੇ ਤੇ ਖਰਾਬ ਹੋ ਗਏ ਸਾਰੇ ਹੀ। ਤਿੰਨ ਸੈੱਟ ਨੇ, ਇੱਕ ਮੇਰਾ 1.5 ਲੱਖ ਦਾ ਸੈੱਟ ਸੀ, ਦੋ ਦੂਸਰੇ 15-20 ਹਜ਼ਾਰ ਦੇ, ਤੇ ਮਸ਼ੀਨਾਂ ਇੱਕ ਜਿਹੜੀ ਮੇਰੀ ਡਰਿਲ ਮਸ਼ੀਨ ਆ, ਘੋੜਾ ਮਸ਼ੀਨ ਸੀ, ਉਹ ਰੁੜ ਗਈ ਆ। ਹੋਰ ਲੋਹਾ ਵਾ ਤਿਆਰ ਕੀਤਾ ਹੋਇਆ ਸਮਾਨ ਵੀ ਰੁੜ ਗਿਆ ਬੰਪਰਾਂ ਦਾ, ਦੂਸਰੇ ਕੀਮਤੀ ਸਮਾਨ ਲੋਹਾ ਜਿਹੜਾ ਉਹ ਵੀ ਰੁੜ ਗਿਆ। ਮੇਰਾ ਘੱਟੋ ਘੱਟ 4-5 ਕੁ ਲੱਖ ਦਾ ਇਰਦ ਗਿਰਦ ਲੋਹਾ ਚਲ ਗਿਆ ਆ ਮਸ਼ੀਨਾਂ ਸਮੇਤ। ਤੇ ਮੈਂ ਤੇ ਇਹੋ ਬੋਲਣਾ ਚਾਹੁੰਦਾ ਕਿ ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹਨਾਂ ਦੀਆਂ ਦੁਕਾਨਾਂ, ਇਹ ਰੱਖਾ ਰਾਮ ਆਪਣੇ ਪੰਮੇ ਦੇ ਅੱਗੇ ਇੱਥੋਂ ਦੇ ਹੈਗੇ ਆ, ਕਿਹੜਾ ਪਿੰਡ ਹੈ ਇਹਦੇ ਆ, ਇਹਨਾਂ ਦੀਆਂ 12-13 ਦੁਕਾਨਾਂ ਨੇ, ਸਾਰੀਆਂ ਕਿਰਾਏ ਤੇ ਚੜੀਆਂ। ਤੇ ਮੈਂ ਇਹੋ ਬੋਲਾਂਗਾ ਕਿ ਜਿਹੜੇ ਕਿਰਾਏਦਾਰ ਨੇ, ਕਿਰਾਏਦਾਰਾਂ ਦਾ ਜੋ ਨੁਕਸਾਨ ਹੋਇਆ ਉਹ ਉਹਨਾਂ ਨੂੰ ਕੁਝ ਮਿਲਿਆ ਜਾਵੇ, ਤੇ ਜਿਹੜੇ 12-13 ਦੁਕਾਨਾਂ ਨੇ, ਰੱਖੇ ਰਾਮ ਦੇ ਅੱਗੇ ਬੱਚੇ ਨੇ, ਉਹਨਾਂ ਦਾ ਜੋ ਨੁਕਸਾਨ ਦੁਕਾਨਾਂ ਦਾ ਹੋਇਆ ਉਹਨਾਂ ਨੂੰ ਦਿੱਤਾ ਜਾਵੇ ਜੀ। ਜੇ ਇੰਨੀ ਮਿਹਰ ਕੀਤੀ ਜਾਵੇ ਤਾਂ ਬਹੁਤ ਵਧੀਆ ਹੈ। ਚਲੋ ਅਸੀਂ ਵੀ ਗਰੀਬ ਬੰਦੇ ਆ, ਦਿਹਾੜੀ ਤਾਂ ਪਾਈ ਆ, ਸਾਡੇ ਕੋਲ ਹੋਰ ਇੱਥੇ ਹੈਗਾ ਕੀ ਆ? ਹੁਣ ਤੇ ਇਹਨਾਂ ਦੀਆਂ ਦੁਕਾਨਾਂ ਵੀ ਬਰਬਾਦ ਹੋ ਗਈਆਂ, ਇਹਨਾਂ ਦਾ ਵੀ ਰੋਜੀ ਦਾ ਕੰਮ ਖਤਮ ਆ ਤੇ ਸਾਡਾ ਵੀ ਖਤਮ ਹੈ। ਤੇ ਜੇ ਸਾਨੂੰ ਕੋਈ ਮਦਦ ਕੀਤੀ ਜਾਵੇ ਤੇ ਬਹੁਤ ਬਹੁਤ ਮਿਹਰਬਾਨੀ ਹੈ ਜੀ। ਮੈਂ ਤੇ ਇਹੋ ਗੌਰਮੈਂਟ ਨੂੰ, ਸਰਕਾਰ ਨੂੰ, ਸਾਰਿਆਂ ਨੂੰ ਇਹੋ ਆਖਾਂਗਾ।
ਕੋਈ ਮੌਕਾ ਦੇਖਣ ਤੁਹਾਡੀ ਦੁਕਾਨਾਂ ਦਾ ਆਇਆ?
ਨਹੀਂ ਜੀ, ਹਜੇ ਕੋਈ ਮੌਕਾ ਵੇਖਣ ਨਹੀਂ ਆਇਆ ਕੋਈ, ਨਾ ਸਾਨੂੰ ਪੁੱਛ ਗਿੱਛ ਨਹੀਂ ਹਜੇ ਕੀਤੀ ਜੀ, ਤੁਹਾਡਾ ਕੀ ਹੋਇਆ ਕੀ ਨਹੀਂ। ਨਾ ਦੁਕਾਨਾਂ ਵਾਲਿਆਂ ਨੂੰ ਪੁੱਛਣ ਆਏ, ਨਾ ਸਾਨੂੰ ਪੁੱਛਣ ਆਏ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਕਰਦੇ ਆ ਕਿ ਜੋ ਨੁਕਸਾਨ ਹੋਇਆ ਸਾਡੀ ਮਦਦ ਕੀਤੀ ਜਾਵੇ, ਦੁਕਾਨਦਾਰ ਜਿਹੜੇ ਨਾ ਉਹਨਾਂ ਕਿਰਾਏਦਾਰਾਂ ਦੀ ਕਿਰਾਏਦਾਰਾਂ ਦੀ ਕੀਤੀ ਜਾਵੇ, ਤੇ ਜਿਹੜੇ ਦੁਕਾਨਦਾਰ ਮਾਲਕ ਨੇ ਉਹਨਾਂ ਦੀ ਦੁਕਾਨਾਂ ਦੀ ਕੀਤੀ ਜਾਵੇ।